ਤੁਸੀਂ ਜੁੜ ਚੁੱਕੇ ਹੋ ਸਾਡੇ ਪੇਜ ਦੇ ਨਾਲ ਤੇ ਤਸਵੀਰਾਂ ਜਿਹੜੀਆਂ ਨੇ ਉਹ ਰੋੜੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਹੁਣੇ-ਹੁਣੇ ਇੱਕ ਨੌਜਵਾਨ ਦੇ ਵੱਲੋਂ, ਇੱਕ ਮਾਂ ਦੇ ਪੁੱਤ ਦੇ ਵੱਲੋਂ ਜਿਹੜਾ ਚਿੱਟੇ ਦਾ ਇੰਜੈਕਸ਼ਨ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਉਹ ਹਰਿਆਣੇ ਦੇ ਪਿੰਡ ਅਲੀਕਾਂ ਦਾ ਦੱਸਿਆ ਜਾ ਰਿਹਾ ਹੈ। ਵੱਡੀ ਜਿਹੜੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਲਕੁਲ ਥਾਣੇ ਦੇ ਜਿਹੜਾ ਸਾਹਮਣੇ ਲੱਗੇ ਹੋਏ ਸੁਲਭ ਸ਼ੌਚਾਲਿਆ ਨੇ,
ਹਰ ਰੋਜ਼ ਜਿਹੜੇ ਸਾਡੇ
ਉਹ ਸੁਲਭ ਸ਼ੌਚਾਲਿਆਂ ਦੇ ਅੰਦਰ ਜਿਹੜਾ ਇਸ ਨੌਜਵਾਨ ਦੇ ਵੱਲੋਂ ਟੀਕਾ ਲਗਾ ਕੇ ਜਿਹੜੀ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਨਸ਼ੇ ਦੇ ਕਾਰਨ ਜਿਹੜੀਆਂ ਮੌਤਾਂ ਨੇ ਉਹ ਨੌਜਵਾਨਾਂ ਦੀਆਂ ਹੋ ਰਹੀਆਂ ਨੇ। ਕੁਝ ਦਿਨ ਪਹਿਲਾਂ ਵੀ ਜਿਹੜਾ ਰੋੜੀ ਨਹਿਰ ਦੇ ਉੱਪਰ ਨਸ਼ੇ ਕਰਕੇ ਇੱਕ ਨੌਜਵਾਨ ਦੀ ਡੈਥ ਜਿਹੜੀ ਆ ਹੋਈ ਸੀ ਤੇ ਕੱਲ੍ਹ ਵੀ ਜਿਹੜਾ ਇੱਕ ਨੌਜਵਾਨ ਜਿਹੜਾ ਸੂਏ ਦੇ ਉੱਪਰ ਨਸ਼ੇ ਦੀ ਹਾਲਤ ਦੇ ਵਿੱਚ ਮਿਲਿਆ ਸੀ। ਇੱਧਰ ਰੋੜੀ ਥਾਣਾ ਹੈ ਤੇ ਇਸ ਦੇ ਬਿਲਕੁਲ ਸਾਹਮਣੇ ਜੇਕਰ ਗੱਲ ਕਰੀਏ ਤਾਂ ਬਣੇ ਹੋਏ ਸੁਲਭ ਸ਼ੌਚਾਲਿਆ ਨੇ, ਜਿੱਥੇ ਕਿ ਇਸ ਯੁਵਕ ਦੇ ਵੱਲੋਂ ਜਿਹੜਾ ਆਪਣੀ ਜੀਵਨ ਲੀਲਾ ਟੀਕਾ ਲਾ ਕੇ ਸਮਾਪਤ ਕਰ ਲਈ ਗਈ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਮੌਕੇ ਤੇ ਰੋੜੀ ਥਾਣਾ ਦੀ ਪੁਲਿਸ ਟੀਮ ਜਿਹੜੀ ਉਹ ਪਹੁੰਚੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਜਿਹੜਾ ਚਿੱਟੇ ਦਾ ਟੀਕਾ ਸੀ ਉਹ ਬਾਥਰੂਮਾਂ ਦੇ ਵਿੱਚ ਅੰਦਰ ਹੋ ਕੇ ਲਗਾਇਆ ਗਿਆ ਤੇ ਟੀਕਾ ਵੀ ਜਿਹੜਾ ਹੈ ਉਹ ਸੁਲਭ ਸ਼ੌਚਾਲਿਆ ਦੇ ਵਿੱਚ ਪਏ ਇੱਕ ਪਾਣੀ ਵਾਲੇ ਡੱਬੇ ਦੇ ਵਿੱਚੋਂ ਮਿਲਿਆ ਹੈ।
ਕੀ ਨਾਮ ਦੱਸਦੇ ਜੀ? ਰੋਜ਼ਾਨਾ ਕੋਈ ਨਾ ਕੋਈ ਹਾਦਸਾ ਹੋ ਰਿਹਾ ਤੇ ਇਸ ਟਾਈਮ ਵੀ ਬਿਲਕੁਲ ਥਾਣਾ ਖੇਤਰ ਦੇ ਕੋਲ ਬਿਲਕੁਲ ਮਹਿਜ ਇੱਕ ਗਲੀ ਸਾਹਮਣੇ ਬਣੇ ਹੋਏ ਜਿਹੜੇ ਸੁਲਭ ਸ਼ੌਚਾਲਿਆ ਹੈ, ਇੱਥੇ ਤਾਂ ਇੱਕ ਯੁਵਕ ਅਲੀਕਾਂ ਪਿੰਡ, ਜਿਹੜਾ ਕਿ ਹਰਿਆਣੇ ਦੇ ਵਿੱਚ ਅਲੀਕਾਂ ਪਿੰਡ ਹੈ, ਰੋੜੀ ਥਾਣੇ ਦੇ ਵਿੱਚ ਅੰਤਰਗਤ ਆਉਂਦਾ, ਤੇ ਉਹਦੇ ਵਿੱਚ ਉਹਨੇ ਇਹ ਸੁਲਭ ਸ਼ੌਚਾਲਿਆ ਦੇ ਵਿੱਚ ਇੰਜੈਕਸ਼ਨ ਲਗਾ ਕੇ।
ਤੁਸੀਂ ਜੁੜ ਚੁੱਕੇ ਹੋ ਸਾਡੇ ਪੇਜ ਦੇ ਨਾਲ ਤੇ ਤਸਵੀਰਾਂ ਜਿਹੜੀਆਂ ਨੇ ਉਹ ਰੋੜੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਹੁਣੇ-ਹੁਣੇ ਇੱਕ ਨੌਜਵਾਨ ਦੇ ਵੱਲੋਂ, ਇੱਕ ਮਾਂ ਦੇ ਪੁੱਤ ਦੇ ਵੱਲੋਂ ਜਿਹੜਾ ਚਿੱਟੇ ਦਾ ਇੰਜੈਕਸ਼ਨ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਉਹ ਹਰਿਆਣੇ ਦੇ ਪਿੰਡ ਅਲੀਕਾਂ ਦਾ ਦੱਸਿਆ ਜਾ ਰਿਹਾ ਹੈ। ਵੱਡੀ ਜਿਹੜੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਲਕੁਲ ਥਾਣੇ ਦੇ ਜਿਹੜਾ ਸਾਹਮਣੇ ਲੱਗੇ ਹੋਏ ਸੁਲਭ ਸ਼ੌਚਾਲਿਆ ਨੇ,
ਹਰ ਰੋਜ਼ ਜਿਹੜੇ ਸਾਡੇ
ਉਹ ਸੁਲਭ ਸ਼ੌਚਾਲਿਆਂ ਦੇ ਅੰਦਰ ਜਿਹੜਾ ਇਸ ਨੌਜਵਾਨ ਦੇ ਵੱਲੋਂ ਟੀਕਾ ਲਗਾ ਕੇ ਜਿਹੜੀ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਨਸ਼ੇ ਦੇ ਕਾਰਨ ਜਿਹੜੀਆਂ ਮੌਤਾਂ ਨੇ ਉਹ ਨੌਜਵਾਨਾਂ ਦੀਆਂ ਹੋ ਰਹੀਆਂ ਨੇ। ਕੁਝ ਦਿਨ ਪਹਿਲਾਂ ਵੀ ਜਿਹੜਾ ਰੋੜੀ ਨਹਿਰ ਦੇ ਉੱਪਰ ਨਸ਼ੇ ਕਰਕੇ ਇੱਕ ਨੌਜਵਾਨ ਦੀ ਡੈਥ ਜਿਹੜੀ ਆ ਹੋਈ ਸੀ ਤੇ ਕੱਲ ਵੀ ਜਿਹੜਾ ਇੱਕ ਨੌਜਵਾਨ ਜਿਹੜਾ ਸੂਏ ਦੇ ਉੱਪਰ ਨਸ਼ੇ ਦੀ ਹਾਲਤ ਦੇ ਵਿੱਚ ਮਿਲਿਆ। ਇੱਧਰ ਰੋੜੀ ਥਾਣਾ ਹੈ ਤੇ ਇਸ ਦੇ ਬਿਲਕੁਲ ਸਾਹਮਣੇ ਜੇਕਰ ਗੱਲ ਕਰੀਏ ਤਾਂ ਬਣੇ ਹੋਏ ਸੁਲਭ ਸ਼ੌਚਾਲਿਆ ਨੇ, ਜਿੱਥੇ ਕਿ ਇਸ ਯੁਵਕ ਦੇ ਵੱਲੋਂ ਜਿਹੜਾ ਆਪਣੀ ਜੀਵਨ ਲੀਲਾ ਟੀਕਾ ਲਾ ਕੇ ਸਮਾਪਤ ਕਰ ਲਈ ਗਈ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਮੌਕੇ ਤੇ ਰੋੜੀ ਥਾਣਾ ਦੀ ਪੁਲਿਸ ਟੀਮ ਜਿਹੜੀ ਉਹ ਪਹੁੰਚੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਜਿਹੜਾ ਚਿੱਟੇ ਦਾ ਟੀਕਾ ਸੀ ਉਹ ਬਾਥਰੂਮਾਂ ਦੇ ਵਿੱਚ ਅੰਦਰ ਹੋ ਕੇ ਲਗਾਇਆ ਗਿਆ ਤੇ ਟੀਕਾ ਵੀ ਜਿਹੜਾ ਹੈ ਉਹ ਸੁਲਭ ਸ਼ੌਚਾਲਿਆ ਦੇ ਵਿੱਚ ਪਏ ਇੱਕ ਪਾਣੀ ਵਾਲੇ ਡੱਬੇ ਦੇ ਵਿੱਚੋਂ ਮਿਲਿਆ ਹੈ।
ਕੀ ਨਾਮ ਦੱਸਿਆ ਜੀ? ਰੋਜ਼ਾਨਾ ਕੋਈ ਨਾ ਕੋਈ ਹਾਦਸਾ ਹੋ ਰਿਹਾ ਤੇ ਇਸ ਟਾਈਮ ਵੀ ਬਿਲਕੁਲ ਥਾਣਾ ਖੇਤਰ ਦੇ ਕੋਲ ਬਿਲਕੁਲ ਮਹਿਜ ਇੱਕ ਗਲੀ ਸਨ ਬਣੇ ਹੋਏ ਜਿਹੜੇ ਸੁਲਭ ਸ਼ੌਚਾਲਿਆ ਹੈ। ਇੱਥੇ ਤਾਂ ਇੱਕ ਯੁਵਕ ਅਲੀਕਾਂ ਪਿੰਡ, ਜਿਹੜਾ ਕਿ ਹਰਿਆਣੇ ਦੇ ਵਿੱਚ ਅਲੀਕਾਂ ਪਿੰਡ ਹੈ, ਰੋੜੀ ਥਾਣੇ ਦੇ ਵਿੱਚ ਅੰਤਰਗਤ ਆਉਂਦਾ, ਤੇ ਉਹਦੇ ਵਿੱਚ ਉਹਨੇ ਇਹ ਸੁਲਭ ਸ਼ੌਚਾਲਿਆ ਦੇ ਵਿੱਚ ਇੰਜੈਕਸ਼ਨ ਲਗਾ ਕੇ।